ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਬੂੰਦ ਬਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੇ ਵਿਦਿਆ ਸਨਮੁਖ ਉਠਤਾਵੈ। ਭਵਰ ਲੋਭੀ ਕੁਸਮ ਵਾਸ ਕਾ ਮਿਲ ਆਪ ਬੰਦਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕਉ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਹਿ ਕਰਾਵੈ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ ਹਰ, ਸੰਤੀ ਇਹ ਬਿਦ ਜਾਤੇ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ ਹਰ, ਸੰਤੀ ਇਹ ਬਿਦ ਜਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਜੋ ਹੁਕਮਨਾਮਾ ਸਾਹਿਬ 677 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਮਹੱਲਾ ਪੰਜਵਾਂ, ਭਾਵ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹ ਮਿਲਦਾ ਸਤਿਗੁਰੂ ਦੀ ਕਿਰਪਾ ਦੇ ਨਾਲ।
ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾ ਰਹੇ ਹੈ, ਭਾਈ ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਕਹਿੰਦੇ ਪਰਮਾਤਮਾ ਤੇਰੇ ਅੰਦਰ ਵੀ ਹੈ, ਤੇਰੇ ਬਾਹਰ ਵੀ ਹੈ, ਤੂੰ ਆਪਣੇ ਨਾਲ ਸਮਝ। ਜਿਵੇਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਪੜ੍ਹਦੇ ਆ ਨਾ, ਦੁਕਾਲੰਗ ਪਰਣਾਸੀ ਦਇਆਲੰਗ ਸਰੂਪੀ ਸਦਾ ਅੰਗ ਸੰਗੀ ਅਭੰਗੰਗ ਵਿਭੂਤੀ। ਅਸੀਂ ਨੇ ਅੱਜ ਤੱਕ ਆਪਣੇ ਨਾਲ ਗੁਰੂ ਨੂੰ ਸਮਝੇ ਹੀ ਨਹੀਂ। ਗੁਰੂ ਨੂੰ ਆਪਣੇ ਨਾਲ ਸਮਝੀਏ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਤੂੰ ਤੇ ਕਹਿੰਦੇ ਪਰਮਾਤਮਾ ਸਾਰਿਆਂ ਦੇ ਨਾਲ ਨਾਲ ਵਸਦਾ ਹੈ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਕਹਿੰਦੇ ਕਿਰਪਾ ਤੁਸੀਂ ਕਰਨੀ ਹੈ ਸੱਚੇ ਪਾਤਸ਼ਾਹ ਜੀ, ਜਿੱਦੇ ਅਸੀਂ ਤੁਹਾਡੇ ਚਰਨਾਂ ਚ ਆਉਣ ਲੱਗੇ ਨਾ, ਫਿਰ ਤੁਸੀਂ ਕਿਰਪਾ ਕਰ ਦਿਓਗੇ, ਫਿਰ ਨਾਮ ਜਪਣਾ ਸ਼ੁਰੂ ਕਰ ਦਿਆਂਗੇ। ਨਾਮ ਜਪੋ ਹਰ ਰੰਗ। ਰੰਗ ਹੁੰਦਾ ਪ੍ਰੇਮ, ਕਿ ਤੁਹਾਡੇ ਪਿਆਰ ਚ ਆ ਕੇ ਫਿਰ ਅਸੀਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿਆਂਗੇ। ਜਨ ਕਉ ਪ੍ਰਭ ਆਪਣੇ ਕਾ ਤਾਣ। ਕਹਿੰਦੇ ਸੱਚੇ ਪਾਤਸ਼ਾਹ ਤੇਰੇ ਸੇਵਕਾਂ ਨੂੰ ਤੇਰਾ ਹੀ ਆਸਰਾ ਹੈ। ਤਾਣ ਦਾ ਭਾਵ ਹੁੰਦਾ ਸਹਾਰਾ, ਆਸਰਾ। ਜਨ ਕਉ ਪ੍ਰਭ ਆਪਣੇ ਕਾ ਤਾਣ, ਸੱਚੇ ਪਾਤਸ਼ਾਹ ਸਾਨੂੰ ਤੇ ਤੇਰਾ ਹੀ ਆਸਰਾ ਇੱਕ, ਹੋਰ ਕੋਈ ਨਹੀਂ ਹੈ। ਸਾਰੇ ਆਸਰੇ ਝੂਠੇ ਆ ਜੀ। ਭਾਈ ਗੁਰਦਾਸ ਸਾਹਿਬ ਕਹਿੰਦੇ ਐ, ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬੰਧ ਪਨਾ ਭਰਾਤਾ ਹੈ। ਕਹਿੰਦੇ ਸਾਰੇ ਰਿਸ਼ਤੇ ਜਿਹੜੇ ਐ ਉਹ ਕੱਚੇ ਨੇ। ਸੱਚੇ ਪਾਤਸ਼ਾਹ ਜੇ ਪੱਕਾ ਰਿਸ਼ਤਾ ਹੈ ਉਹ ਤੇਰੇ ਨਾਲ ਹੈ ਸਾਡਾ। ਜਨ ਕਉ ਪ੍ਰਭ ਆਪਣੇ ਕਾ ਤਾਣ, ਮੈਨੂੰ ਸਹਾਰਾ ਹੀ ਤੇਰਾ ਜੀ, ਹੋਰ ਕਿਸੇ ਦਾ ਸਹਾਰਾ ਹੀ ਨਹੀਂ। ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਮਸਲਤ ਹੁੰਦੀ ਹੈ ਸਲਾਹ, ਕਿ ਸੱਚੇ ਪਾਤਸ਼ਾਹ ਜਿਹੜਾ ਕੁਝ ਤੂੰ ਸਾਡੇ ਵਾਸਤੇ ਕਰ ਰਿਹਾ ਹੈ ਉਹ ਬਹੁਤ ਵਧੀਆ ਹੈ, ਸਾਨੂੰ ਇਹੀ ਪਰਵਾਨ ਹੈ ਬਸ, ਇਹ ਸਾਰਾ ਕੁਝ ਪਰਵਾਨ ਹੈ ਸਾਨੂੰ। ਰਹਾਓ ਕਿ ਇਸ ਸ਼ਬਦ ਨੂੰ ਤੁਸੀਂ ਬੜੇ ਪਿਆਰ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਪਤ ਪਰਮੇਸ਼ਰ ਗਤ ਨਰਾਇਣ ਧੰਨ ਗੋਪਾਲ ਗੁਣ ਸਾਖੀ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕਹਿੰਦੇ ਆ, ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਪਤ ਪਰਮੇਸ਼ਰ, ਕਿ ਜਿਹੜੀ ਇੱਜ਼ਤ ਹੈ ਉਹ ਪਰਮੇਸ਼ਰ ਦੇ ਨਾਮ ਨਾਲ ਹੈ। ਜੇ ਪਰਮੇਸ਼ਰ ਦਾ ਨਾਮ ਜਪਿਆ ਹੋਇਆ ਤਾਂ ਉਸ ਬੰਦੇ ਦੀ ਇੱਜ਼ਤ ਹੁੰਦੀ ਹੈ। ਪਤ ਪਰਮੇਸ਼ਰ ਗਤ ਨਰਾਇਣ, ਕਹਿੰਦੇ ਫਿਰ ਉਹਦਾ ਹੀ ਆਸਰਾ ਸਮਝਿਆ ਜਾਂਦਾ ਕਿ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ ਹੈ। ਪਤ ਪਰਮੇਸ਼ਰ ਗਤ ਨਰਾਇਣ, ਧੰਨ ਗੋਪਾਲ ਗੁਣ ਸਾਖੀ। ਗੋਪਾਲ ਹੁੰਦਾ ਉਹ ਪਾਲਣਹਾਰ, ਗੁਣ ਸਾਖੀ ਕਿ ਸੱਚੇ ਪਾਤਸ਼ਾਹ ਜਿਹੜੀਆਂ ਤੇਰੀਆਂ ਸਾਖੀਆਂ ਨੇ ਇਹਦੇ ਨਾਲ ਹੀ ਸਾਡਾ ਸਾਰਾ ਕੁਝ ਵਧੀਆ ਚੱਲਦਾ ਹੈ। ਚਰਨ ਸ਼ਰਨ ਨਾਨਕ ਦਾਸ ਹਰ ਹਰ, ਸੰਤੀ ਇਹ ਵਿਦ ਜਾਤੀ। ਕਹਿੰਦੇ ਸੱਚੇ ਪਾਤਸ਼ਾਹ ਤੇਰੀ ਚਰਨਾਂ 'ਚ ਆ ਗਏ ਆ, ਤੇਰੀ ਸ਼ਰਨ 'ਚ ਆ ਗਏ ਆ। ਇਹ ਜਿਹੜੇ ਤੇਰੇ ਸੇਵਕ ਨੇ ਨਾਨਕ ਦਾਸ ਹਰ ਹਰ ਸੰਤੀ ਇਹ ਵਿਦ ਜਾਤੀ। ਸੰਤੀ ਦਾ ਭਾਵ ਹੁੰਦਾ ਜਿਹੜੇ ਨਾਮ ਜਪਣ ਵਾਲੇ ਸੇਵਕ ਨੇ, ਸੰਤ ਜਨ ਨੇ। ਸੰਤੀ ਇਹ ਵਿਦ ਜਾਤੀ, ਕਹਿੰਦੇ ਉਹਨਾਂ ਨੂੰ ਇਹ ਇੱਕ ਤਰੀਕਾ ਆ ਗਿਆ ਕਿ ਤੇਰੇ ਚਰਨਾਂ 'ਚ ਆ ਕੇ, ਤੇਰੀ ਸ਼ਰਨ 'ਚ ਆ ਕੇ ਇਹ ਇੱਕ ਤਰੀਕਾ ਸਿੱਖ ਲਿਆ ਕਿ ਜਿਹਦੇ ਨਾਲ ਮੇਰਾ ਅੰਦਰ ਟਿਕਿਆ ਰਵੇ। ਅੰਦਰ ਕਿਵੇਂ ਟਿਕਣਾ ਜੀ? ਜਦੋਂ ਅਸੀਂ ਗੁਰੂ ਦੇ ਨਾਲ ਜੁੜੇ ਰਵਾਂਗੇ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁੱਝੇ ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਜਿੱਦੇ ਸਤਿਗੁਰੂ ਦਾ ਦਰਸ਼ਨ ਪਾ ਲਿਆ, ਅੰਦਰ ਟਿਕ ਜਾਣਾ, ਅੰਦਰ ਸੋਹਣੇ ਸੋਹਣੇ ਵਿਚਾਰ ਚੱਲ ਪੈਣਗੇ। ਪਰ ਜੇ ਗੁਰੂ ਨਾਲ ਨਾ ਜੁੜੇ ਫਿਰ ਡੁੱਬ ਜਾਂਗੇ। ਜਿੱਦੇ ਗੁਰੂ ਨਾਲ ਜੁੜ ਜਾਂਗੇ ਨਾ ਜੀ, ਗੁਰੂ ਸਾਹਿਬ ਕਹਿੰਦੇ ਅੱਗ ਸਾੜ ਨਹੀਂ ਸਕਦੇ, ਪਾਣੀ ਡੋਬ ਨਹੀਂ ਸਕਦਾ। ਤੇ ਕਹਿੰਦੇ ਉਹ ਗੱਲਾਂ ਤੋਂ ਉੱਪਰ ਉੱਠ ਜਾਏਗਾ ਜਿੱਦੇ ਗੁਰੂ ਦੇ ਨਾਲ ਆਪਣਾ ਮਨ ਜੋੜ ਲਿਆ। ਜਲ ਨਹੀਂ ਡੁੱਬੈ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੈ। ਕਹਿੰਦੇ ਫਿਰ ਚੋਰ ਚੁਰਾ ਨਹੀਂ ਸਕਦਾ। ਸਾਡੇ ਕੋਲ ਕੋਈ ਸਮਾਨ ਹੋਵੇ ਚੋਰ ਚੋਰੀ ਕਰਕੇ ਲਿਜਾ ਸਕਦਾ, ਪਰ ਕਹਿੰਦੇ ਜੇ ਤੇ ਗੁਣਾਂ ਦੇ ਖਜ਼ਾਨਾ ਇਕੱਠਾ ਕਰ ਲਿਆ, ਤੇਰੇ ਗੁਣਾਂ ਦੇ ਖਜ਼ਾਨੇ ਨੂੰ ਕੋਈ ਵੀ ਚੁਰਾ ਨਹੀਂ ਸਕਦਾ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੇ, ਚਰਨ ਸ਼ਰਨ ਨਾਨਕ ਦਾਸ ਹਰ ਹਰ, ਸੰਤੀ ਇਹ ਵਿਦ ਜਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।